ਦੋਸਤੋ, ਆ ਬਾਈ ਵੀ ਸੰਗਰੂਰ ਜ਼ਿਲ੍ਹੇ ਦੇ ਨੇ, ਪਹਿਲੇ ਸਥਾਨ ਤੇ ਬਾਈਆਂ ਦਾ ਕੱਟਾ ਆਇਆ। ਸਾਰੀ ਜਾਣਕਾਰੀ ਆਪਾਂ ਬਾਈ ਜੀ ਤੋਂ ਲੈਨੇ ਆ। ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਹੜਾ ਪਿੰਡ ਆ ਬਾਈ ਆਪਣਾ?
ਗੰਡੂਆ।
ਗੰਡੂਆ। ਕਿਹੜੀ ਪੋਜੀਸ਼ਨ ਹਾਸਲ ਕੀਤੀ ਆ ਬਾਈ ਇਹਨੇ? ਪਹਿਲਾ ਸਥਾਨ। ਕਿਹੜੇ ਬੁੱਲ ਦਾ ਬਾਈ ਇਹ? ਵਿਸ਼ਾਲ ਦਾ। ਚੈੱਕ ਕਰ ਲਓ ਤੁਸੀਂ, ਬਾਈ ਕਹਿੰਦਾ ਵਿਸ਼ਾਲ ਦਾ ਹੈਗਾ, ਪਹਿਲੀ ਪੋਜੀਸ਼ਨ ਹਾਸਲ ਕੀਤੀ ਹੈਗੀ ਇਹਨੇ। ਕਿੰਨਾ ਟਾਈਮ ਹੋ ਗਿਆ ਬਾਈ ਬਰੀਡ ਤੇ ਕੰਮ ਕਰਦਿਆਂ ਨੂੰ?
ਪਿਛਲੇ ਸਾਲ ਤੇ ਲੱਗਿਆ ਬਾਈ, ਪਿਛਲੇ ਸਾਲ ਕੋਟੜਾ ਤੋਂ ਵੀ ਚੈਂਪੀਅਨ ਸੀ ਖੀਰਿਆਂ ਦੇ ਵਿੱਚ।
ਠੀਕ ਆ।
ਹੁਣ ਇਹ ਦੋ ਦੰਦ ਕਰੇ ਨਹੀਂ, ਇਕੱਠੇ ਚਾਰ ਕਰ ਗਿਆ। ਇੱਥੋਂ ਬੀਐਫਏ ਜੋ ਵੀ ਚੈਂਪੀਅਨ ਹੈਗੇ। ਬਾਕੀ ਅੱਗੇ ਵੀ ਕਰਦੇ ਰਵਾਂਗੇ।
ਠੀਕ ਆ ਬਾਈ।
ਬਾਕੀ ਡੰਗਰ ਹੈਗੇ ਆਪਣੇ ਕੋਲੇ, ਜਿਵੇਂ ਉਹ ਕੱਟੀ ਗ੍ਰੇਡਰ ਚ ਪਾਈ ਸੀ, ਉਹ ਛੇਵੇਂ ਨੰਬਰ ਤੇ ਆਪਣੀ। ਇਹ ਨੀਲੀ ਰਾਵੀ ਇਹ ਨੌਵੇਂ ਨੰਬਰ ਤੇ ਆਈ ਸੀ ਆਪਣੀ।
ਠੀਕ ਆ। ਠੀਕ ਆ ਬਾਈ।
ਹੂੰ ਘਰੇ ਹੈਗੇ ਆਪਣੇ ਕੋਲ ਅੱਠ ਦਸ ਹੈਗੇ ਆ।
ਕਿੰਨੇ ਡੰਗਰ ਨੇ ਘਰੇ ਬਾਈ ਆਪਣੇ ਲਵੇ? ਅੱਠ ਦਸ ਡੰਗਰ ਹੈਗੇ ਆ।
ਹਾਂ,
ਇਹ ਬੁੱਲ ਕਿੰਨੇ ਨੇ ਕਿ ਇੱਕੇ ਆ?
ਇਹ ਇੱਕ ਹੀ ਆ ਬਾਈ, ਦੂਜੇ ਦਾ ਪੱਟਾ।
ਇਹ ਕਿੰਨੇ ਚਿਰ ਦਾ ਹੋ ਗਿਆ ਹੁਣ ਇਹ?
ਇਹ ਤਿੰਨ ਸਾਲ ਦਾ ਬਾਈ।
ਤਿੰਨ ਸਾਲ ਦਾ ਹੋ ਗਿਆ। ਠੀਕ ਆ। ਇਹਦਾ ਸੀਮਨ ਤਿਆਰ ਹੋਇਆ ਕਿ ਹਲੇ?
ਸੀਮਨ ਬਾਈ ਪੰਦਰਾਂ ਦਿਨਾਂ ਨੂੰ ਬੇਬੇ ਵੱਲ ਕਰ ਦਾਂਗੇ।
ਠੀਕ ਆ। ਚੈੱਕ ਕਰ ਲਓ ਦੋਸਤੋ, ਬਾਈ ਕਹਿੰਦਾ ਸੀਮਨ ਪੰਦਰਾਂ ਦਿਨਾਂ ਨੂੰ ਅਵੇਲੇਬਲ ਕਰਾਂਗੇ। ਤੇ ਪਿੰਡ ਹੈਗਾ ਬਾਈਆਂ ਦਾ ਗੰਢੂਆਂ, ਕਰਮਜੀਤ ਅਨਮੋਲ ਆ ਜਿਹੜਾ, ਉਹਦੇ ਪਿੰਡ ਤੋਂ ਨੇ ਬਾਈ। ਬਹੁਤ ਚੰਗਾ ਕੱਟਾ ਹੈਗਾ ਬਾਈਆਂ ਦਾ, ਚੈੱਕ ਕਰੋ ਜੀ। ਪਹਿਲੀ ਪੋਜੀਸ਼ਨ ਹਾਸਲ ਕੀਤੀ ਹੈਗੀ ਤੇ ਬਾਈ ਕਹਿੰਦਾ ਤਿੰਨ ਸਾਡੇ ਜਾਨਵਰ ਆਏ ਨੇਗੇ ਸਥਾਨਾਂ ਤੇ। ਚੈੱਕ ਕਰੋ ਬਾਈਆਂ ਦਾ। ਇਹਦਾ ਕੀ ਨਾਮ ਰੱਖਿਆ ਹੋਇਆ ਬਾਈ ਅੱਗੇ?
ਇਹਦਾ ਜੋਰਾ
ਇਹਦਾ ਜੋਰਾ ਨਾਮ ਰੱਖਿਆ ਹੈਗਾ। ਠੀਕ ਆ।
ਜੋਰਾ ਰੱਖ ਦੇਦਾ।
ਹੋਰ ਕੀ ਕਹਿਣਾ ਚਾਹੋਗੇ ਕਿਸਾਨ ਭਰਾਵਾਂ ਨੂੰ?
ਕਿਸਾਨ ਭਰਾਵਾਂ ਨੂੰ ਐਂ ਵੀ ਆਪਾਂ ਨੂੰ ਵੱਧ ਤੋਂ ਵੱਧ ਬਰੀਡਿੰਗ ਤੇ ਕੰਮ ਕਰਨਾ ਚਾਹੀਦਾ। ਜਿਵੇਂ ਹਰਿਆਣੇ ਦੇ ਵਿੱਚ ਆਪਾਂ ਕਹਿੰਦੇ ਚੰਗੇ ਜਾਨਵਰ ਨੇ, ਜੇ ਆਪਾਂ ਮਿਹਨਤ ਕਰੀਏ ਜਾਨਵਰ ਤਾਂ ਪੰਜਾਬ 'ਚ ਵੀ ਚੰਗੇ ਆ ਜਾਣਗੇ।
ਠੀਕ ਹੈ।
ਹਰਿਆਣੇ ਨੂੰ ਹੁਣ ਇਹ ਸੀਗਾ, ਹਰਿਆਣੇ ਦੇ ਝੋਟੇ ਸੀ ਵਿੱਚ, ਉਹਨਾਂ ਨੂੰ ਮਾਤ ਪਾ ਕੇ ਪਹਿਲੇ ਨੰਬਰ ਤੇ ਆਇਆ ਬਈ।
ਠੀਕ ਆ। ਸਹੀ ਹੈ ਗੱਲ ਬਾਈ।
ਹੈਂ, ਹੁਣ ਜੇ ਕਿਸੇ ਨੇ ਕਰਨੀ ਨਹੀਂ, ਉਹਦੇ ਪਾ ਤਾਂ ਕੁਝ ਵੀ ਨਹੀਂ।
ਠੀਕ ਆ। ਠੀਕ ਆ।
ਜਿਹਨੇ ਕਰਨਾ ਉਹਦੇ ਵਾਸਤੇ ਸਾਰਾ ਕੁਝ ਹੀ ਹੈ ਬਈ।
ਸਹੀ ਹੈ ਗੱਲ ਬਾਈ।
ਇਹਦਾ ਬਈ ਫਿਰ ਬੰਦਾ ਵਿੱਚ ਭਾਲਦੇ ਨੇ, ਉਹਦਾ ਉੱਥੇ ਹੀ ਰਹੇ ਚੌਵੀ ਘੰਟੇ ਬਸ, ਦਿਨੇ ਵੀ ਰਾਤ ਨੂੰ ਵੀ।
ਸਹੀ ਹੈ ਗੱਲ। ਠੀਕ ਆ ਬਾਈ। ਠੀਕ ਆ ਬਾਈ।
ਕਦੇ ਕੱਪੜਾ ਮਾਰਤਾ, ਕਦੇ ਤੇਲ ਮਾਰਤਾ, ਇਹ ਤਾਂ ਹੀ ਰੱਖਣਾ ਪੈਂਦਾ।
ਠੀਕ ਆ ਬਾਈ। ਬਾਈ ਕਹਿੰਦਾ ਬੰਦਾ ਵਿੱਚੇ ਭਾਲਦੇ ਨੇ ਇਹ, ਚੈੱਕ ਕਰ ਲਓ ਤੁਸੀਂ। ਖੀਰਿਆਂ ਦੇ ਵਿੱਚ ਬਾਈ ਕਹਿੰਦਾ ਪਹਿਲਾ ਸਥਾਨ ਇਹਨੇ ਹਾਸਲ ਕੀਤਾ ਗਾ। ਪਿੰਡ ਹੈਗਾ ਬਾਈਆਂ ਦਾ ਗੰਡੂਆ, ਜ਼ਿਲ੍ਹਾ ਸੰਗਰੂਰ ਹੈ।
ਪਿਛਲੇ ਸਾਲ ਖੀਰਿਆਂ ਚੋਂ ਆਏ ਸੀ।
ਲਾਈਕ ਕਰ ਦਿਓ ਜੀ ਵੀਡੀਓ ਨੂੰ। ਵੀਡੀਓ ਨੂੰ ਦੇਖਣ ਲਈ ਧੰਨਵਾਦ ਜੀ।